ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, welcome ਜੀ ਸਾਡੇ ਚੈਨਲ ਤੇ HarmanHarjeetvlogs ਤੇ। ਮੈਂ ਹਰਮਨ ਕੈਮਰਾਮੈਨ ਤੇ ਹਰਜੀਤ ਲਾ ਰਹੇ ਨੇ ਝਾੜੂ ਜੀ। ਤੇ ਪੋਰਚ ਦੇ ਵਿੱਚ ਆ ਗਏ, ਅੰਦਰ ਸਾਰੀ ਸਫਾਈਆਂ ਹੋ ਗਈਆਂ ਡਨ। ਤੇ ਮੰਮੀ ਆਪਣੇ ਟਿਕਾਣੇ ਤੇ ਨੇ, ਅਸੀਸ ਕੌਰ ਰਾਈ ਬਾਗੀ। ਤੇ ਮੰਮੀ ਮਾਂਜ ਰਹੇ ਨੇ ਭਾਂਡੇ ਤੇ ਆਪਾਂ ਆਪਣੀ ਸਵਾਰੀ ਕਰ ਲਈ ਸਾਫ਼। ਸੋ ਅੱਜ ਆਪਾਂ ਜਾਣਾ ਜੀ, ਸ਼ਾਪਿੰਗ ਵੀ ਕਹਿ ਸਕਦੇ ਹਾਂ, ਘੁੰਮਣ ਫਿਰਨ ਵੀ ਕਹਿ ਸਕਦੇ ਹਾਂ। ਸੋ ਜੇ ਹੋ ਸਕਿਆ ਤਾਂ ਨਾਲ ਦੀ ਨਾਲ ਤੁਹਾਨੂੰ ਕਰਾਵਾਂਗੇ ਸ਼ਾਪਿੰਗ, ਘੁਮਾਵਾਂਗੇ। ਸੋ ਹੁਣ ਆਪਾਂ ਹੁੰਨੇ ਹਾਂ ਜੀ ਤਿਆਰ, ਕੰਮਕਾਰ ਸਾਰੇ ਕਰ ਲਏ।
ਉਹ ਦੇ ਬਾਬੇ ਹੁਣ ਆਊ ਪੁੱਤ, ਤੇ ਮੂਹਰੇ ਬਾਬੇ ਆਊ। ਹਾਂ,
ਚਲੋ ਵੀ ਚੱਕੋ ਬੈਗ। ਪਿੱਛੇ ਪਿੱਛੇ ਬੈਗ ਤੇ ਲਾਈ।
ਲੰਘਿਆ ਹੀ ਮਸਾਂ ਜਾਊਗਾ। ਹੈਂ? ਮੈਂ ਕਿਹਾ ਲੰਘਿਆ ਹੀ ਮਸਾਂ ਜਾਊਗਾ ਉਰੇ ਦੀ। ਮੌਂਟੀ ਕਾਰਲੋ, ਮੌਂਟੀ ਕਾਰਲੋ। ਮੈਨੂੰ ਕਹਿੰਦੇ ਰੱਖੇ ਕਿਵੇਂ ਜਾਣਗੇ।
ਜੀ ਘੁੰਮਣ ਸਟਾਰਟ ਕਰਤੀ।
ਲੁਧਿਆਣਾ ਘੁੰਮ ਕੇ ਹੁਣ ਖੰਨਾ ਵੀ ਘੁੰਮ ਲਏ, ਵੀਡੀਓ ਬਣਾਉਣੀ ਭੁੱਲ ਗਏ।
ਲੁਧਿਆਣਾ ਘੁੰਮ ਆਏ, ਖੰਨਾ ਵੀ ਘੁੰਮ ਲਿਆ, ਸ਼ਾਪਿੰਗ ਵੀ ਕਰ ਲਈ, ਬਟ ਵੀਡੀਓ ਸ਼ੂਟ ਨਹੀਂ ਹੋਇਆਗਾ।
ਵੀਡੀਓ
ਹੁਣ ਆਪਾਂ ਕਰ ਰਹੇ ਹਾਂ ਬਸ ਉਰੇ ਇੰਨਾ ਕੁ, ਤੇ ਬਾਕੀ ਘਰੇ ਜਾ ਕੇ ਦੇਖਦੇ ਹਾਂ ਜੇ ਬਣੀ ਕੁਛ, ਨਹੀਂ ਆਪਾਂ ਬਸ। ਕਿੱਥੇ ਬਾਲ?
ਲਓ ਜੀ, ਹਰਮਨ ਹੋਣੀ ਗਏ ਹੋਏ ਨੇ ਅੰਦਰ, ਅਸੀਂ ਹੁਣ ਖੰਨੇ ਆ ਗਏ ਸੀਗੇ। ਮੈਂ ਗੱਡੀ 'ਚ ਬੈਠੀ ਹਾਂ, ਅਸੀਸ ਨੇ ਰੌਲਾ ਪਾ ਲਿਆ, ਮੰਮੀ ਬਾਹਰ ਲਈ ਖੜੇ ਨੇ। ਤੁਸੀਂ ਦੇਖ ਸਕਦੇ ਹੋ ਗੱਡੀ 'ਚ ਜਮਾਂ ਹੀ ਜਗ੍ਹਾ ਨਹੀਂ ਹੈਗੀ, ਪੂਰੀ ਤਰ੍ਹਾਂ ਭਰੀ ਹੋਈ ਆ ਸਮਾਨ ਨਾਲ, ਮਗਰੋਂ ਡਿੱਗੀ ਵੀ ਫੁੱਲ। ਆ ਗਏ। ਤੁਸੀਂ ਦੇਖ ਸਕਦੇ ਹੋ ਗੱਬੇ ਵੀ ਸਮਾਨ ਧਰਿਆ ਪਿਆ, ਮਗਰ ਵੀ ਧਰਿਆ ਪਿਆ, ਉਸ ਤੋਂ ਮਗਰ ਡਿੱਗੀ ਦੇ ਵਿੱਚ ਵੀ ਫੁੱਲ ਆ। ਟ੍ਰੈਫਿਕ ਕਾਫੀ ਹੋਈ ਪਈ ਆ ਬਾਹਰ ਹੁਣ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਸਾਢੇ ਪੰਜ ਤੋਂ ਉੱਪਰ ਹੋ ਗਿਆ ਟਾਈਮ। ਲੁਧਿਆਣਾ ਵੀ ਘੁੰਮ ਲਏ, ਆ ਕੇ ਖੰਨਾ ਵੀ ਘੁੰਮ ਲਏ, ਹੁਣ ਜਾਵਾਂਗੇ ਘਰ ਨੂੰ। ਇੱਕ ਤਾਂ ਸ਼ਾਮ ਦੇ ਟਾਈਮ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਆ, ਬਹੁਤ ਬਾਜ਼ਾਰ ਦੇ ਵਿੱਚ ਭੀੜ ਭੜੱਕਾ, ਕੁਛ ਵਿਆਹਾਂ ਦਾ ਜ਼ੋਰ ਆ, ਉਹਦੇ ਕਰਕੇ ਵੀ ਬਹੁਤ ਟ੍ਰੈਫਿਕ ਆ, ਵਿਆਹਾਂ ਕਰਕੇ ਵੀ। ਹਰਮਨ ਆ ਗਏ। ਲਓ ਜੀ, ਹੁਣ ਅਸੀਂ ਕੱਢਾਂਗੇ ਗੱਡੀ ਚੋਂ ਸਮਾਨ। ਪਹਿਲਾਂ ਕੰਬਲ ਕੱਢ ਲਿਓ।
ਸ਼ੂਟਿੰਗ ਕਰਨੀ ਬੰਦ ਕਰੋ, ਨਾਲ ਹੱਥ ਹੱਥ ਪਵਾਓ।
ਨਹੀਂ ਨਹੀਂ, ਮੈਂ ਵੀਡੀਓ ਬਣਾਉ। ਪਹਿਲਾਂ ਕੰਬਲ ਕੱਢ ਲਿਓ ਉਹਦੇ ਚੋਂ, ਪੇਟੀ ਚੋਂ। ਪੇਟੀ ਹੋਰ ਹੁਣ ਲਓ ਹੇਠਾਂ ਇੱਕ ਹੋਰ।
ਅੱਛਾ, ਪਹਿਲਾਂ ਉਹ ਕਮਾ ਮੈਂ ਚਾਬੀ ਤਾਂ ਲਿਆਵਾਂ। ਜੇ ਬਣਾਉਣੀ ਹੈ ਤਾਂ ਫਲੈਸ਼ ਲਾਈਟ ਔਨ ਕਰ।
ਲਓ ਜੀ, ਪਹਿਲਾਂ ਕੱਢਾਂਗੇ ਪੇਟੀ ਚੋਂ ਕੰਬਲ। ਪਹਿਲਾਂ ਲੱਦਾ ਵਾਲੇ ਲੈਣ ਵਾਲੇ ਕੰਬਲ ਕੱਢਾਂਗੇ, ਫਿਰ ਜਿਹੜਾ ਨਵਾਂ ਸਮਾਨ ਖਰੀਦ ਕੇ ਲੈ ਕੇ ਆਉਂਦਾ ਉਹ ਬਾਅਦ ਚ ਕੱਢਾਂਗੇ,
ਫਿਰ ਉਹ ਕੱਢਾਂਗੇ ਬਾਅਦ ਚੋਂ।
ਫਿਰ ਤੁਹਾਨੂੰ ਉਹ ਦਿਖਾਵਾਂਗੇ ਵੀ ਕੀ ਕੁਛ ਖਰੀਦਦਾਰੀ ਕਰੀ ਅਸੀਂ।
ਆ ਦੇਖ, ਤਾਂ ਕੱਢ ਲਾ ਮੰਮੀ ਨੂੰ।
ਹਾਂ ਠੀਕ ਹੈ, ਕੱਢ ਲਓ। ਮੈਨੂੰ ਤੇ ਅਸੀਸ ਨੂੰ
ਤੂੰ ਤੇ ਅਸੀਂ ਦੇਖੋ।
ਜਿਹੜਾ ਸਾਡੇ ਦੋਹਾਂ ਤੇ ਆ ਜਾਵੇ ਉਹ ਦੇ ਦਿਓ ਸਾਨੂੰ, ਨਹੀਂ ਆਪਦਾ ਬਦਲ ਲਿਓ ਤੁਸੀਂ, ਦੂਆ ਲੈ ਲਿਓ, ਸਾਨੂੰ ਉੱਪਰਲਾ ਦੇ ਦਿਓ। ਤੁਸੀਂ ਆਪ ਨੂੰ ਕੱਢ ਲਓ, ਸਾਨੂੰ ਉਹ ਦੇ ਦਿਓ। ਹੈਂ?
ਵੈਸੇ ਮੈਂ ਆ ਲੈ ਲੂੰਗਾ।
ਆਹੋ, ਇੱਕ ਮੰਮੀ ਨੂੰ ਕੱਢ ਦਿਓ।
ਡੈਡੀ ਨੂੰ।
ਮੰਮੀ ਨੂੰ ਕੱਢ ਲਿਆ, ਡੈਡੀ ਨੂੰ ਵੀ ਕੱਢ ਲਓ, ਆਹ ਕੱਢ ਲਓ।
ਹਾਂ, ਮੰਮੀ ਨੂੰ ਕੱਢ ਲਿਆ। ਇਹ 'ਚ ਠੰਡ ਨਾ ਲੱਗੇ।
ਕਿਉਂ ਇਹ ਹੌਲੇ?
ਹੂੰ।
ਅਸੀਂ ਲੈ ਲਾਂਗੇ ਫਿਰ ਇਹ ਹੇਠਾਂ, ਸਾਡੇ ਤੇ ਦੋਹਾਂ ਤੇ ਆਉਣਾ ਨਹੀਂ। ਅਸੀਂ ਇਸ ਤੇ ਤੇ ਮੇਰੇ ਤੇ ਅਸੀਂ ਲੈ ਲਾਂਗੇ, ਹੇਠਾਂ ਨਹੀਂ ਇੰਨੀ ਲੋੜ।
ਹੂੰ
ਹੇਠਾਂ ਤਾਂ ਯਾਰ ਗਰਮੀ ਆਊਗੀ। ਮੇਰੀ ਗੱਲ ਤਾਂ ਸੁਣ ਲਓ, ਸਾਨੂੰ ਕੱਢ ਦਿਓ ਇਹ, ਉੱਪਰ ਲੈ ਲਿਓ ਤੁਸੀਂ, ਉਹ ਦੇ ਦਿਓ ਮੰਮੀ ਨੂੰ ਆ ਡੈਡੀ ਨੂੰ, ਇਹ ਅਸੀਂ ਲੈ ਲਾਂਗੇ।
ਹੂੰ ਬਸ ਫਿਰ ਠੀਕ ਹੈ, ਜਾਓ ਮੈਂ ਲਿਆਉਂ ਡੈਡੀ ਨੂੰ ਚਾਹੋ ਜਿਹੜਾ ਉੱਪਰ ਵਾਲਾ ਡਬਲ ਵਾਲਾ ਉਹ ਦੇ ਦੂੰਗਾ,
ਤੁਸੀਂ ਉਹ ਹਾਂ, ਚਾਹੇ ਤੁਸੀਂ ਲੈ ਲਿਓ ਉਹ।
ਹਨਾ।
ਹਰਮਨ ਇੰਨੇ ਰੱਖ ਕੇ ਆਉਣਗੇ ਕੰਬਲ ਅੰਦਰ, ਇੰਨੇ ਆਪਾਂ ਕਾਰ ਦੇ ਵਿੱਚੋਂ ਕੱਢਦੇ ਹਾਂ ਸਮਾਨ। ਲਓ ਜੀ, ਚਾਬੀ ਲੈ ਆਏ।
ਨਹੀਂ ਏਦਾਂ ਹੀ ਖੁੱਲੀ ਆ ਡਿੱਗੀ ਸ਼ਾਇਦ ਮੈਂ ਖੋਲ੍ਹਤੀ ਸੀਗੀ।
ਐਦਾਂ ਕਿਵੇਂ ਖੁੱਲੂਗੀ?
ਹਾਂ,
ਅੱਛਾ ਠੀਕ ਆ, ਚਲੋ ਚੱਕੋ
ਆਹ ਫੜ ਲੈ ਛੋਟੇ ਲਿਫਾਫੇ ਅੰਦਰ ਰੱਖ ਲੈ।
ਇਹਨਾਂ ਨੂੰ। ਰੋੜ ਤਾਂ ਰੋੜ ਜਾਣੇ ਆ। ਆ ਵੀ ਚੱਕੋ, ਆਹ ਵੀ ਕੱਢ ਲਓ। ਚਲੋ ਮੈਂ ਤਾਂ ਚੱਲੀ ਘੁੰਮਣ ਰਾਤ ਨੂੰ। ਹੈਂ, ਮੈਂ ਤਾਂ ਚੱਲੀ ਘੁੰਮਣ ਰਾਤ ਨੂੰ।
ਚੱਲ ਬਸ ਹੋਰ ਤਾਂ
ਚਲੋ ਚੱਕੋ ਤੁਸੀਂ ਦੋਏ। ਪਹਿਲਾਂ ਸਾਰੇ ਦੀ ਫੋਟੋ ਖਿੱਚ ਲਿਓ। ਪਹਿਲਾਂ ਮੇਰੀ ਜੁੱਤੀ ਦੇਖੋ,
ਹਾਂ, ਚੱਲ ਵਧੀਆ, ਸਿਆਲ ਸਿਆਲ ਹੁਣ ਆਰਾਮ ਕਰੇਗੀ।
ਖੋਲ ਕੇ ਦੇਖ ਲਓ।
ਸੀਸ ਨੇ ਫਸਾ ਕੇ ਪਰਚਾ ਕਰਨਾ।
ਛੋਟੇ ਜਿਹੇ ਨਾ ਦੇਖੇ ਆਪਾਂ ਨੇ, ਹਨਾ? ਇਹ ਜੇ
ਅਸੀਂ ਇਸ ਦੇ ਸਾਈਜ਼ ਦੇ ਨਹੀਂ ਸੀਗੇ।
ਦੇਖੇ ਸੀ ਤੁਸੀਂ ਨੇ?
ਹੂੰ ਹੂੰ ਮੈਂ ਝਾਤੀਆਂ ਮਾਰੀਆਂ ਸੀਗੀਆਂ।
ਲਓ,
ਅਸੀਂ ਦੇ ਬੂਟ ਦੇਖੋ।
ਆਹ ਸੀ ਦੇ ਸੂਟ ਨੇ। ਇੱਕ ਹੋਰ ਸਾਨੂੰ ਪਸੰਦ ਆਏ ਸੀਗੇ, ਉਹ ਤਾਂ ਵੱਡੇ ਵਾਲੇ ਸੀ ਉਹਦੇ।
ਹਾਂ,
ਇਹ ਪਰ ਵਾਲਿਆਂ ਨਾਲ ਸੋਹਣੇ ਨੇ।
ਹਾਂ, ਉਹ ਟਾਈਪ ਤਾਂ
ਕੱਲ੍ਹ ਪਾ ਕੇ ਜਾਊਗਾ ਸੀ ਇਸ ਨਵੇਂ ਬੂਟ, ਕੋਈ ਨਵਾਂ ਸੂਟ।
ਤੁਹਾਨੂੰ ਤਾਂ ਬਾਪ ਧੀ ਨੂੰ ਨਵੇਂ ਹੀ ਚਾਹੀਦੇ ਨੇ ਹਰੇਕ ਪਾਸੇ ਨੂੰ। ਪਹਿਲੇ ਕੀ ਕਹਿੰਦੇ ਨੇ?
ਸੋਹਣੇ ਨੇ ਬੂਟ ਤਾਂ।
ਵਧੀਆ ਨੇ ਬੂਟ ਮੰਮੀ?
ਹਾਂ, ਬੂਟ ਵਧੀਆ ਨੇ। ਕਿੰਨੇ ਦਿੱਤੇ ਉੱਥੇ ਇਹ?
ਕਿੰਨੇ ਦੇ ਲੱਗਦੇ?
ਮੈਨੂੰ ਬੜਾ ਪਤਾ ਲੱਗਦਾ ਉੱਥੇ।
ਦੱਸੋ ਤਾਂ ਸਹੀ ਆਈਡੀਆ।
ਲੈ ਪਾ ਕੇ
ਤਿੰਨ ਸੌ ਮੰਗਦਾ ਸੀਗਾ, ਢਾਈ ਸੌ ਦੇ ਗਏ ਆ।
ਤੂੰ ਠੀਕ ਨਹੀਂ ਹੈਗੇ ਇੱਥੇ ਉਹਦੇ ਜੋ ਮਿਲਦੇ ਦੋ ਆ ਜਾਣੇ ਤੇ ਇੱਥੇ ਉਹ ਪੰਜ ਸੌ ਦੇ ਦਿੱਤੇ ਨੇ ਖੰਨੇ।
ਹਾਂ।
ਚੱਪਲ ਵੀ ਰਸਤੇ 'ਚ ਆ ਕੇ ਪਾਏ ਨੇ ਪੈਰ।
ਆ
ਇੱਕਣੇ ਲੱਗਦੀ ਹੈ।
ਲਓ ਆਹ ਦੇਖੋ, ਆਹ ਸੀਸ ਦੀ ਚੇਅਰ ਆ ਗਈ।
ਸੀਗੀ ਉਹਦੀ ਚੇਅਰ
ਅੱਛਾ, ਠੀਕ
ਇਹੀ ਜੋ ਹੈ ਮਾਨ ਕੋਲ ਆ, ਇਹਨੂੰ ਕੱਲ੍ਹ ਨੂੰ ਹਵਾ ਭਰ ਦਾਂਗੇ।
ਆ ਸੀਗੀ, ਐ ਬਣ ਜਾਣਾ ਇਹਨੇ
ਠੀਕ ਆ।
ਬੈਠਣ ਨੂੰ।
ਇਹ ਸਮਾਨ ਬਾਅਦ ਚੋਂ ਟਿਕਾਣੇ ਵੀ ਲਾਉਣਾ ਕਿਤੇ।
ਇਹ ਤਾਂ ਉਹੀ ਹੈ।
ਆ ਉਹਦੇ ਹੀ ਗਏ ਸੀ।
ਹਮ ਲੈ ਲੈ ਫੜੋ, ਤਾਂ ਲੈ ਕੇ ਆਏ ਹਾਂ।
ਖੋਲ ਲਓ ਮਾੜਾ ਜਿਹਾ।
ਲੈ ਆ ਸਲਵਾਰ ਆ, ਸਟਾਲ ਆ,
ਹੂੰ
ਹਮ ਆ ਸਟਾਲ
ਆ ਕਮੀਜ਼ ਆ।
ਆਹ ਖੋਲ ਲਓ ਪੂਰਾ ਕਮੀਜ਼ ਲੰਬਾ ਇੱਦਾਂ ਹੈ।
ਸੇਮ ਹੀ ਕਲਰ ਨੇ, ਇੱਕ ਡਿਜ਼ਾਈਨ ਇੱਕ ਉਹਦੇ ਵਿੱਚ ਆਏ ਆ।
ਇੱਕ ਤੇਰਾ।
ਨਹੀਂ, ਮੇਰਾ ਨਹੀਂ, ਮੰਮੀ ਲੈ ਕੇ ਆਏ ਨੇ ਇੱਕ।
ਅੱਛਾ, ਸੋਹਣਾ ਸੂਟ ਤਾਂ, ਸੂਟ ਤਾਂ ਸੋਹਣਾ, ਉਹਦਾ ਕੱਪੜਾ ਤਾਂ ਵਧੀਆ ਨਿਕਲਦਾ।
ਹਮ
ਰਾਜਦੀਪ ਘਰ ਪਾਈ ਫਿਰਦੀ ਆ ਹੁਣ ਸੂਟ ਉਹ ਜਿਹੜਾ ਇਹਨੇ
ਹਮ
ਹਰਜੀਤ ਦਾ ਚ ਪਾਇਆ ਹੋਇਆ ਸੀ ਰੈੱਡ ਵਾਲਾ।
ਪਾਇਆ ਵਧੀਆ।
ਹਮ
ਹਾਂ ਹਾਂ ਹਾਂ।
ਆ ਸੀਗਾ,
ਹੂੰ
ਆਹ ਚਾਚੀ ਦਾ।
ਆ ਲੱਤਾ ਸੀਗਾ।
ਹੂੰ ਸੋਹਣਾ ਸੂਟ ਤਾਂ।
ਸਟਾਲ ਦਾ ਵੀ ਡਿਜ਼ਾਈਨ ਸੋਹਣਾ ਇਹਦਾ।
ਹੂੰ ਹੂੰ।
ਲਓ ਜੀ, ਇਹ ਕੱਲ੍ਹ ਨੂੰ ਹਰਤੇਜ ਦਾ ਬਰਥਡੇ ਆ, ਇਹ ਉਹਦੇ ਲਈ ਆ। ਬੋਲਿੰਗ ਸੈੱਟ ਸਿੱਧਾ ਕਰੋ। ਛੇ ਬੋਲਾਂ ਨੇ, ਉਹ ਬਾਲ ਆ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਹੋਣਗੇ, ਛੇ ਪੈਨ ਬੋਲਿੰਗ ਛੇ ਨੇ।
ਛੇ ਬੋਲਾਂ ਨੇ, ਇੱਕੋ ਬਾਲ ਆ।
ਹਾਂ, ਇੱਕੋ ਬਾਲ
ਆਹ ਬੋਲਾਂ ਨੇ।
ਨਹੀਂ, ਬਾਲ ਉਹ ਵਾਲੀ ਹੈ, ਖੜੇ ਕਰਕੇ ਐਂ ਦੂਰੋਂ ਮਾਰਨ ਨੂੰ, ਫਿਰ ਉਹ ਗਿਰ ਜਾਂਦੀਆਂ ਹੁੰਦੀਆਂ।
ਹੋਰ ਕੱਪ
ਅੱਛਾ, ਠੀਕ ਆ।
ਖੜੇ ਰੱਖਣ ਵਾਲੇ ਨੇ।
ਹਰਤੇਗ ਨੇ ਥੋੜਾ ਖੇਲਣਾ।
ਲਓ ਜੀ, ਹੁਣ ਖੋਲੋ, ਇਹ ਖੋਲੋ ਵੀ, ਦਿਖਾਓ ਵੀ ਪੂਰੇ, ਤੇ ਫਿਰ ਬਾਅਦ ਚੋਂ ਪੈਕ ਵੀ ਕਰਨੇ ਆ।
ਚਾਦਰਾਂ ਵੀ ਇਹ ਵੈਕਿਊਮ ਹੋ ਕੇ ਹੀ ਜਾਣਗੀਆਂ।
ਕਾਟਨ
ਹੂੰ।
ਐਦਾਂ ਤਾਂ
ਦੂਈਆਂ ਤਾਂ ਹੋਣਗੀਆਂ, ਕਾਟਨ ਦੀ ਤਾਂ ਨਹੀਂ ਲੋੜ।
ਨਾ, ਕਾਟਨ ਦੀ
ਕਾਟਨ ਦੀ ਨੂੰ ਫਿਰ ਵਿੱਚੇ ਕਰਾ ਦਾਂਗੇ, ਫਿਰ ਜ਼ਰੂਰੀ ਉਹ ਅਲੱਗ ਰੱਖਣੀ ਆ, ਉਹ ਤਾਂ ਵਿੱਚੇ ਲਪੇਟ ਦੇਣੀ ਆ ਉਹਨਾਂ ਨੇ। ਇਹ ਤਾਂ ਕੰਬਲਾਂ ਦੇ ਨਾਲ ਹੀ ਲਪੇਟ ਦੇਣੀਆਂ ਨੇ ਉਹਨਾਂ ਨੇ।
ਹੂੰ
ਇਹ ਦੋਏ ਕੰਬਲ ਭੇਜਣੇ ਨੇ ਉਹਨੂੰ?
ਦੋ ਹੀ ਭੇਜਣੇ ਆ।
ਦੋਏ ਭੇਜੇ ਨੇ।
ਅੱਛਾ।
ਮੈਂ ਕਹਿੰਦੀ ਆਹ ਸਿੰਗਲ ਚਾਦਰ ਹੋਊ ਹਨਾ।
ਇਹ ਸਿੰਗਲ ਆ, ਹਾਂ।
ਆਹ ਤਾਂ ਸਿੰਗਲ ਚਾਦਰ ਆ
ਇਹ ਫਿਰ
ਪਿੱਲੋ ਦੋ ਨੇ।
ਮੰਮੀ, ਕਾਟਨ ਵਾਲੀ, ਕਾਟਨ ਵਾਲੀ।
ਤੈਨੂੰ ਪਸੰਦ ਤੀ, ਤੈਨੂੰ ਵੀ ਫਿਰ ਰਸਾਇਆ।
ਹੂੰ।
ਤੇ ਆਹ ਕਾਟਨ ਵਾਲੀ ਡਬਲ ਆ।
ਆਹ ਦੇਖ, ਇਹ ਖੋਲੋ ਹੁਣ, ਇੱਦਾਂ ਡਿਜ਼ਾਈਨ ਇਹਦਾ।
ਆਹ ਦੇਖੋ ਲੈ।
ਇੱਦਾਂ ਆਹ ਦੇਖੋ, ਆਹ
ਰੰਗ ਬਾਲੇ ਫਿੱਕੇ ਨਹੀਂ ਲਏ।
ਆਹ ਚਾਦਰ ਦੇਖੋ ਕਿੰਨੀ ਸੋਹਣੀ ਲੱਗਦੀ।
ਰੰਗ ਥੋੜੇ ਜਿਹੇ ਫਿੱਕੇ ਜਿਹੇ ਹੀ ਸੀ ਹਨਾ।
ਹੂੰ।
ਗੂੜੇ ਜ਼ਿਆਦਾ ਗੂੜੇ ਵਧੀਆ ਦੇ, ਕਿੰਨੀ ਸੋਹਣੀ ਲੱਗਦੀ ਚਾਦਰ ਦੇਖ।
ਗੂੜੇ ਉਹ ਵ- ਵਧੀਆ ਜੇ ਘੱਟ ਲੱਗਦੇ ਤੇ।
ਹਨਾ, ਇਹਦੀ ਆਹ ਚੀਜ਼ ਵੱਧ ਉੱਠਦੀ ਹੈ।
ਆ ਰਹੇ ਇਹਦੇ ਚ ਆਹ ਡਿਜ਼ਾਈਨ ਵਾਲੀ ਚਾਦਰ ਵੀ ਸੀਗੀ ਡਬਲ।
ਸਿੰਗਲ, ਇਹ ਡਬਲ ਆ।
ਆਹ ਡਬਲ ਆ।
ਆਹ ਤਾਂ ਡਬਲ ਆ,
ਹਾਂ,
ਆ ਸਿੰਗਲ,
ਡਬਲ ਚ ਵੀ ਤੀ ਆਹ।
ਹੂੰ।
ਸੇਮ ਰੰਗ।
ਚਾਦਰਾਂ ਉੱਥੇ ਨਹੀਂ ਸੀ ਦੇਖੀਆਂ
ਕਿੱਥੇ?
ਲੁਧਿਆਣੇ?
ਲੁਧਿਆਣਾ। ਇੱਕਣ ਦਾ ਡਿਜ਼ਾਈਨ ਹੈ ਇਹਦਾ ਮੰਮੀ।
ਹੂੰ। ਕੂਲੀ ਜਿਹੀ ਚਾਦਰ ਤਾਂ ਸੋਹਣੀ।
ਵਧੀਆ ਚਾਦਰ ਵੀ ਨਾ।
ਹਾਂ, ਚਾਦਰ ਸੋਹਣੀ।
ਹਾਂ, ਐਵੇਂ ਡਿਜ਼ਾਈਨ ਆ।
ਇਹ ਦੂਈ ਬੜੀ ਆ ਕਿ ਸਿੰਗਲ ਵਾਲੀ ਆ? ਨਾਰਮਲ ਸਿੰਗਲ ਵਾਲੀ ਆ।
ਇਹ ਡਬਲ ਆ, ਡਬਲ ਆ ਇਹ।
ਡਬਲ ਆ, ਆਹ ਤੇ ਡਬਲ ਦੋ ਸਰਾਣੇ ਨਾਲ।
ਡਬਲ ਵਾਲੀ ਤਾਂ ਹੈਗੀ ਆ।
ਹੂੰ।
ਇਹ ਉਹ ਵਾਲੀ ਆ ਜਿਹੜੀ ਉਹਦੇ ਲਈ ਲੱਤੀ ਆ ਹਨਾ, ਵੀ ਊਂ ਆ ਨਾਰਮਲ ਸਾਈਜ਼ ਵਾਲਾ, ਨਾਰਮਲ ਡਿਜ਼ਾਈਨ।
ਟਰੱਕ ਵਾਸਤੇ। ਹਾਂ, ਨਾਰਮਲ।
ਇਹ ਵੱਡੀ ਆ ਚਾਦਰ।
ਇਹ ਚਾਦਰ ਦੱਸ ਵੀ ਕਿਵੇਂ ਆ? ਮਾੜੀ ਜਿਹੀ ਕੱਢ ਲਾ ਬਾਹਰ, ਏਦਾਂ ਹੀ ਤੈਅ ਲੱਗੀ ਹੋਈ।
ਨਾ ਰਹਿਣ ਦੇ ਤੂੰ, ਗੁੱਲ ਫੁੱਲ ਜਾਂਦੀ ਆ ਮਸਾਂ ਲਾਇਆ।
ਨਾ ਉਰੋਂ ਹੀ ਦੇਖ ਲਓ।
ਹਾਂ, ਠੀਕ ਆ ਬਸ।
ਲੈ ਉਰੋਂ ਦੇਖ ਲਓ ਮੰਮੀ।
ਨਹੀਂ, ਵਧੀਆ, ਸਰਾਣੇ ਨਾਲ ਦੀ ਹੋਈ ਆ।
ਆ ਉਰੋਂ ਦੇਖੋ ਮੰਮੀ, ਲੈ ਇੱਥੋਂ ਦੇਖੋ। ਕਲਰ ਵਧੀਆ,
ਹੂੰ, ਸੋਹਣਾ ਕਲਰ ਤਾਂ।
ਬੈਗ ਅਲੱਗ ਅਲੱਗ ਤਰ੍ਹਾਂ ਦੇ ਨੇ ਹਨਾ।
ਕਲਰ ਦਾ ਹੀ ਫਰਕ ਆ ਬਸ। ਖੋਲੋ ਹੁਣ, ਮੋਂਟੀ ਕਰ ਲੋ।
ਦੱਸ ਇਹਦਾ ਇੱਕ ਨਹੀਂ ਹਿੱਲਦਾ ਹੈਗਾ, ਕਹਿੰਦਾ ਦੋ ਲੈ ਕੇ ਮੈਂ ਚੱਕਰ।
ਹੂੰ।
ਮੈਂ ਕਿਹਾ ਇੰਨਾ ਵਜਨ ਕਿਵੇਂ ਚੱਕੇਗਾ? ਮੈਂ ਤਾਂ ਦੁਕਾਨ 'ਚ ਕਦੋਂ ਬੋਲਣ ਜੋਗੀ ਵੀ ਨਾ, ਮੈਂ ਤਾਂ ਚੁੱਪੇ ਕਰ ਗਈ।
ਹਾਂ,
ਮੈਂ
ਉਰੇ ਨੂੰ ਕਰ ਲੈ ਟੇਚੀ ਉਹ।
ਨਾ ਰਹਿਣ ਦੇ ਤੂੰ।
ਇੱਕ ਲੜ ਕੱਢ ਲੈ ਵਿੱਚ ਨੂੰ।
ਉਹਦੇ ਨਾਲ ਦਾ ਹੀ ਆ ਕੰਬਲ, ਉਹ ਹੈ ਜਿਹੀ ਆ ਇਹ।
ਲੈ।
ਆਪਣੇ ਵਾਲੇ ਵਰਗੇ ਡਬਲ ਤਹਿ ਵਾਲਾ।
ਹਾਂ,
ਡਬਲ ਨਹੀਂ, ਤਿੰਨ ਨੇ,
ਆ ਦੇਖ।
ਇਹ ਡਬਲ ਵਾਲਾ।
ਤਿੰਨ ਨੇ, ਤਿੰਨ ਨੇ ਮੰਮੀ ਇਹ 'ਚ ਤਿੰਨ
ਅੱਛਾ, ਇਹ ਤਿੰਨ ਵਾਲਾ ਹੈ। ਇਹਦੇ ਵਿੱਚ ਫੋ ਇਹਦੇ ਵਿੱਚ ਫੋਮ ਆ ਥੋੜ੍ਹੀ ਜਿਹੀ,
ਅੱਛਾ, ਇਹਦੇ ਵਿੱਚ ਫੋਮ।
ਨੇ, ਇੱਕ ਹੋਰ ਆ ਇਹਦੇ 'ਚ, ਇੱਕ ਹੋਰ ਆ।
ਹਾਂ। ਹਾਂ, ਤਿੰਨ ਨੇ।
ਵਿੱਚ ਫੋਮ ਪਾਈ ਹੋਈ ਆ।
ਤਿੰਨ ਉਹ ਨੇ, ਤਿੰਨ ਨੇ,
ਹਾਂ।
ਤਿੰਨ ਤਿੰਨ ਲੇਅਰਾਂ ਵਾਲਾ ਹੀ ਕਿਹਾ।
ਤਿੰਨ ਲੇਅਰਾਂ ਹੀ ਆ, ਤਿੰਨ ਲੇਅਰਾਂ ਨੇ। ਆ ਦੇਖੋ, ਉਹਦਾ ਫੀਲ ਆਹ ਹੁੰਦੀਆਂ ਨੇ, ਪਤਾ ਲੱਗਦਾ ਏ ਵੀ ਤਿੰਨ ਲੇਅਰਾਂ ਨੇ।
ਹੂੰ ਹੂੰ ਹੂੰ। ਹੂੰ।
ਹੂੰ।
ਉਹ ਤਾਂ ਉਹਦੇ ਖੰਨੇ ਵਾਲੇ ਤਾਂ ਕਹਿੰਦੇ ਕਹਿੰਦੇ ਡਬਲ 'ਚ ਹੀ ਆਉਂਦੀ ਆ, ਕਹਿੰਦੇ ਤਿੰਨ 'ਚ ਤਾਂ ਆਉਂਦਾ ਹੀ ਨਹੀਂ,
ਉਹ ਜਿਹੜਾ ਦੂਆ ਕੰਬਲ ਨਹੀਂ ਸੀਗਾ, ਆਉਂਦਾ ਹੀ ਨਹੀਂਗਾ ਕਹਿੰਦੇ ਉਹਦੇ ਟ੍ਰਿਪਲ ਲੇਅਰ।
ਆ ਤਿੰਨ ਵਾਲਾ ਹੀ ਆ।
ਤਿੰਨ ਵਾਲਾ ਹੀ ਆ ਇਹ।
ਹੂੰ।
ਜਿਹੜਾ ਦੂਆ ਕੰਬਲ ਸੀਗਾ ਜਿਹੜਾ ਭਾ ਉਹ ਕੰਬਲ ਬਹੁਤ ਸੋਹਣਾ ਲੱਗਦਾ ਸੀ।
ਤਾਂ ਹੀ ਤਾਂ ਇਹਦਾ ਚੱਕਣ ਨੂੰ ਫਿਰ ਉਹ ਵਜਨ।
ਦੇਖਾਂ ਨਿੱਘ ਦੋ ਲੈ ਕੇ ਦੇਖਦੀ ਆ ਮੈਂ ਅੱਜ ਪਾਸ ਆ ਕੇ ਫੇਲ ਆ।
ਪੈਕ ਲੈ ਕੇ ਪੈ ਜਾਓ ਰਾਤ ਨੂੰ।
ਬਾਹਰ ਵਿਹੜੇ 'ਚ ਪੈ ਜਾ, ਫੇਰ ਵੀ ਨੀ ਠੰਡ ਲੱਗਣੀ।
ਨਹੀਂ, ਵਿਹੜੇ 'ਚ ਤਾਂ ਲੱਗੂ ਏ।
ਅੰਦਰ ਨਹੀਂ ਲੈ ਆਉਣਾ ਇਹ। ਮੇਰੇ ਵਾਲੇ ਇਹ 'ਚ ਬਸ ਤਿੰਨ ਲੇਰਾਂ ਨੇ ਜਾਣੀ।
ਹੂੰ ਹੂੰ ਉਹ ਹਾਂ, ਵਿੱਚ ਫੋਮ ਆ ਬਸ ਇਹਦੇ 'ਚ।
ਹਾਂ ਹਾਂ, ਉਹਦੀਆਂ ਦੋ ਨੇ ਜਾਣੀ, ਇਹਦੀਆਂ ਤਿੰਨ ਨੇ। ਉਹੀ ਬਹੁਤੀ ਠੰਡ 'ਚ ਲੈ ਹੁੰਦਾ।
ਐ ਉਹ ਕੁੜੀਆਂ, ਅਸੀਂ ਕੁੜੀਆਂ ਜੀ, ਉਹ ਕੁੜੀਆਂ ਨੂੰ ਹੁਣ ਭਾਈ ਆਹ ਖੋਲ੍ਹਦੇ, ਆਹ ਖੋਲ੍ਹਦੇ, ਹੁਣ ਉਹ ਕਹਿੰਦੀ ਹੇਠਾਂ ਨੇ ਅਸੀਂ ਵੀ ਚੱਲ ਇੱਕ ਵਾਰੀ ਆਹ ਲਾਸਟ ਪੀਸ ਖੋਲ੍ਹਦੇ ਬਸ ਹੁਣ। ਇਹ ਦੂਆ ਉਹ ਕਰ ਲੈ, ਮੈਂ ਕਰਾਂ ਜਿੱਪ ਬੰਦ ਬਾਅਦ ਚੋਂ ਕਰਾਉਣੇ, ਦੂਆ ਖੋਲ੍ਹ ਲੈ ਇਹਨੇ ਦੱਬ ਕੇ ਕਰੋ ਹੋ ਗਈ। ਉਹਦਾ ਰੰਗ ਦਾ ਫਰਕ ਆ ਬਸ, ਯਾਨੀ ਉਹ ਆ ਆ ਹੁਣ ਤੈਅ ਉਹਦੇ 'ਚ ਪਿੰਕ ਲੱਗਦਾ, ਪਰ ਜਦ ਖੋਲ੍ਹਦੇ ਆ ਉਦੋਂ ਡਾਰਕ ਲੱਗਦਾ।
ਹੋਰ ਰੰਗ ਨਹੀਂ ਕੋਈ ਵੀ ਵਧੀਆ ਲੱਗਦਾ।
ਜਦ ਤੈਅ ਖੁੱਲ੍ਹ ਜਾਣੀ ਆ ਉਦੋਂ ਡਾਰਕ ਲੱਗ ਆ ਦੇ ਉਦੋਂ ਡਾਰਕ ਲੱਗਦਾ।
ਹਾਂ ਹਾਂ, ਆਏ ਆ ਆਏ। ਇਹ ਤਾਂ ਨਹੀਂ ਹੋ ਸਕਦਾ ਵੀ ਇੰਨਾ ਭਾਰੀ।